ਪਾਸੇ ਆ ਜਾਓ ਜੀ, ਮਿਹਰਬਾਨੀ ਕਰਕੇ। ਸਾਰੇ ਵੀਰਾਂ ਨੂੰ ਬੇਨਤੀ ਵੀ ਆਪਾਂ ਬਾਹਰਲੇ ਪਾਸੇ ਗਰਾਊਂਡ ਕਲੀਅਰ ਕਰਕੇ। ਲਓ, ਪਹਿਲੀ ਕਬੱਡੀ ਪੈ ਗਈ ਮੈਦਾਨ ਦੇ ਵਿੱਚ, ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਬਾਨੇ ਦੀ ਰੇਡ, ਆਓ ਨਹੀਂ ਰੀਸ ਹੈ। ਲਓ ਵੀਰ ਜੀ, ਉਧਰਲੇ ਪਾਸੇ ਪਿੱਛੇ ਹਟ ਜਾਓ ਮਿਹਰਬਾਨੀ ਕਰਕੇ। ਲਓ ਬਲਵਾਨ ਸਿੰਘ ਬਾਨੇ ਦੀ ਪਹਿਲੀ ਕਬੱਡੀ ਤੇ ਯਾਦਾ ਕੋਸ਼ਿਸ਼ ਕਰਦਾ ਹੋਇਆ। ਲਓ ਯਾਦਗਾਰੀ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਸਿੱਧਵਾਂ ਦੋਨਾਂ ਦੇ ਹਿੱਸੇ ਜੁੜਦਾ ਹੋਇਆ ਨੰਬਰ। ਬਾਨਾ ਧਾਲੀਵਾਲ ਭੱਜਿਆ ਜਾਂਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰਨੇਕ ਸਿੰਘ ਬਿਲਕੁਲ ਹੰਦਿਆਂ ਦੇ ਵਿਚਕਾਰ, ਨੌਜਵਾਨ ਬਿਲਕੁਲ ਤਿਆਰ ਬਰ ਤਿਆਰ। ਪਈ ਹੋਈ ਕਬੱਡੀ ਇਸ ਨੌਜਵਾਨ ਦੀ, ਨੇਕਾ ਕਾਂਜਲੀ ਵਾਲਾ ਖੇਡਦਾ ਸੁਰਖਪੁਰ ਦੇ ਵਾਸਤੇ, ਮੈਦਾਨ ਦੇ ਵਿੱਚ ਰੇਡ ਪਾਉਣ ਦੇ ਵਾਸਤੇ ਫਿਰ ਅੱਗੇ ਵਧਦਾ ਹੋਇਆ। ਲਓ ਦੂਸਰੇ ਪਾਸੇ ਚੰਨਾ ਭੇਟਾਂ ਵਾਲਾ ਕੋਸ਼ਿਸ਼ ਕਰਦਾ ਹੋਇਆ, ਬਹੁਤ ਵਧੀਆ ਜੱਫਾ ਲਾਉਣ ਦੀ, ਹੁੰਦੀ ਹੋਈ ਕਮਾਲ ਦੋ ਖਿਡਾਰੀਆਂ ਦੇ ਦਰਮਿਆਨ। ਆਹ ਨੰਬਰ ਲਈ ਵੀ ਤਾੜੀਆਂ ਮਾਰਾਂਗੇ ਜ਼ੋਰਦਾਰ ਕਿ ਪੁਆਇੰਟ ਨੇਕਾ ਕਾਂਜਲੀ ਵਾਲਾ। ਇਹ ਗੱਭਰੂ ਦੇਸ਼ ਪੰਜਾਬ ਦੇ, ਦੇਖੋ ਜੁੱਸਿਆਂ ਦੇ ਵਿੱਚ ਜਾਨ, ਗਜ ਗਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ, ਇਹ ਅੰਬਰੀਂ ਗੁੱਡੀ ਚਾੜ੍ਹਦੇ ਦੇ ਵਿੱਚ ਸਮਾਨ, ਇਹ ਤਨ ਮਨ ਦੇ ਨਾਲ ਜੂਝਦੇ ਬਾਰਡਰ ਹੋਏ ਜਾਂ ਖੇਡ ਮੈਦਾਨ, ਇਹਨਾਂ ਦੇ ਕੰਧੇ ਤੇ ਝੂਲਦੀ ਯਾਰ ਦੇਸ਼ ਕੌਮ ਦੀ ਸ਼ਾਨ, ਤਾਈਓ ਰੱਬ ਵਰਗਾ ਹੈ ਦੋਸਤ ਬਿਨ ਗਿਰਾਂ ਤੇ ਮਾਣ, ਰੱਬ ਵਰਗਾ ਮਾਣ ਹੈ ਕਬੱਡੀ ਦੇ ਖਿਡਾਰੀਆਂ ਦੇ ਉੱਪਰ। ਲਓ ਹਰਪ੍ਰੀਤ ਲੰਬੜ ਦੀ ਪਈ ਹੋਈ ਕਬੱਡੀ ਸਿੱਧਵਾਂ ਦੋਨਾਂ ਵਾਲੇ ਦੀ। ਜਿਵੇਂ ਜੱਸਾ ਦੁਨੀਆ ਦਾ ਤੇਜ਼ ਖਿਡਾਰੀ, ਵੀਰਾ ਕਹਿੰਦੇ ਪਹਾੜ ਬਣਦਾ, ਨੇਕੀ ਖੁੱਚ ਕੱਢਣ ਦੇ ਵਿੱਚ ਮਸ਼ਹੂਰ, ਮਹਾਨ ਕਬੱਡੀ ਖਿਡਾਰੀ ਲੱਡੂ ਦੀ ਛਾਲ ਮਸ਼ਹੂਰ ਰਹੀ। ਲਓ ਇਧਰਲੇ ਪਾਸੇ ਆਹ ਨੌਜਵਾਨ ਯੋਧਾ ਕੋਸ਼ਿਸ਼ ਕਰਦਾ ਹੋਇਆ, ਬਹੁਤ ਵਧੀਆ ਜੱਫਾ ਲਾਉਣ ਦੀ ਸੁਰਖਪੁਰੀਆ ਮੈਦਾਨ ਦੇ ਵਿੱਚ, ਬਹੁਤ ਵਧੀਆ ਜੱਫਾ ਲਾ ਕੇ ਪੁਆਇੰਟ ਸੁਰਖਪੁਰ ਦੇ ਵਾਸਤੇ ਜੋੜਦਾ ਹੋਇਆ। ਲਓ ਉਹੀ ਮਹਾਨ ਕਬੱਡੀ ਦਾ ਖਿਡਾਰੀ ਸੁਰਖਪੁਰੀਆ ਹਰਦਵਿੰਦਰਜੀਤ ਸਿੰਘ, ਜੋ 2008 ਕੈਨੇਡਾ ਦੇ ਕੱਪ ਦਾ ਬੈਸਟ ਰੇਡਰ ਡਿਕਲੇਅਰ ਹੋਇਆ, ਜਦੋਂ ਸਿਆਟਲ ਵਾਲਾ ਮੀਕ ਬੈਸਟ ਜਾਫੀ, ਦੁੱਲਾ ਸੁਰਖਪੁਰੀਆ ਬੈਸਟ ਰੇਡਰ। ਲਓ ਇਸ ਸਮੇਂ ਦੁੱਲੇ ਦੀ ਪਈ ਹੋਈ ਕਬੱਡੀ ਮੈਦਾਨ ਦੇ ਅੰਦਰ। ਕੌਣ ਮੋਟਰਸਾਈਕਲਾਂ ਦਾ ਜੇਤੂ ਬਣੇਗਾ ਕੱਲ੍ਹ ਨੂੰ, ਕੌਣ ਟਰੈਕਟਰਾਂ ਦਾ ਜੇਤੂ ਬਣੇਗਾ? ਲਓ ਦੁਨੀਆ ਇੰਤਜ਼ਾਰ ਕਰਦੀ ਹੋਈ ਔਰ ਚੰਨਾ ਭੇਟਾਂ ਵਾਲਾ ਕੋਸ਼ਿਸ਼ ਕਰਦਾ ਹੈ ਸੁਰਖਪੁਰੀਏ ਦੁੱਲੇ ਦੀ ਜੱਫਾ ਲਾਉਣ ਦੀ। ਲਓ ਹੋਈ ਪਈ ਬੱਲੇ ਬੱਲੇ, ਹਟਦਾ ਪਿੱਛੇ, ਲੰਮੀ ਭਾਜ, ਪੁਆਇੰਟ, ਪੁਆਇੰਟ ਦੁੱਲੇ ਦਾ, ਪੁਆਇੰਟ ਦੇਖਦੇ ਵੀ ਸੁਰਖਪੁਰ ਦੀ ਟੀਮ ਦੇ ਹਿੱਸੇ। ਆ ਵੀਰ ਜੀ, ਆ ਪਿੱਛੇ ਕਰ ਦਿਓ ਮਿਹਰਬਾਨੀ ਕਰਕੇ, ਪਿੱਛੇ ਕਰੋ, ਬਾਹਰਲੇ ਪਾਸੇ ਚਲੇ ਜਾਓ ਸਾਰੇ ਵੀਰ। ਬੇਨਤੀ ਹੈ ਕਿ ਓਨਾ ਚਿਰ ਮੈਚ ਨਹੀਂ ਚੱਲੇਗਾ ਜਿੰਨਾ ਚਿਰ ਗਰਾਊਂਡ ਕਲੀਅਰ ਨਹੀਂ ਹੋਵੇਗੀ। ਗਰਾਊਂਡ ਕਲੀਅਰ ਨਹੀਂ ਹੋਵੇਗੀ, ਓਨਾ ਚਿਰ ਮੈਚ ਨਹੀਂ ਚੱਲੇਗਾ। ਸਾਰੇ ਬਾਹਰਲੇ ਪਾਸੇ ਹੋ ਜਾਓ ਮਿਹਰਬਾਨੀ ਕਰਕੇ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਸਤਿੰਦਰਜੀਤ ਸਿੰਘ ਸੋਨੂ ਮੈਦਾਨ ਦੇ ਵਿੱਚ ਪਈ ਹੋਈ ਰੇਡ ਖਿਡਾਰੀ ਦੀ। ਇੱਕ ਪਾਸੇ ਯਾਦਾ, ਲਓ ਡਾਜ਼ ਵੱਜੀ ਹੋਈ ਔਰ ਨੌਜਵਾਨ ਯੋਧਾ ਕੋਸ਼ਿਸ਼ ਕਰਦਾ ਹੈ ਬਹੁਤ ਵਧੀਆ ਜੱਫਾ ਲਾਉਣ ਦੀ, ਹੁੰਦੀ ਹੋਈ ਕਮਾਲ ਮੈਦਾਨ ਦੇ ਵਿੱਚ, ਪੁਆਇੰਟ ਸੁਰਖਪੁਰ ਦੇ ਹਿੱਸੇ ਜੁੜਦਾ ਹੋਇਆ ਬਹੁਤ ਵਧੀਆ ਨੰਬਰ। ਮਹਾਨ ਕਬੱਡੀ ਖਿਡਾਰੀਆਂ ਦਾ ਪਿੰਡ ਹੈ। ਜਸਵੀਰ ਮੰਗੀ ਵਰਗੇ, ਗਾਂਧੀ ਵਰਗੇ, ਸੰਜੀਵ ਪੰਡਤ ਵਰਗੇ, ਕੀਪੇ ਵਰਗੇ, ਦੁੱਲੇ ਵਰਗੇ, ਟੀਟੂ ਵਰਗੇ, ਮਹਿੰਦਰ ਵਰਗੇ, ਸਾਰੇ ਮਹਾਨ ਨੇ। ਹਰਜੀਤ ਵਰਗੇ, ਪਿੰਦੂ ਵਰਗੇ ਨੌਜਵਾਨ। ਲਓ ਪਈ ਹੋਈ ਕਬੱਡੀ ਇਸ ਮੈਦਾਨ ਦੇ ਵਿੱਚ, ਨੇਕਾ ਕਾਂਜਲੀ ਵਾਲਾ ਸੁਰਖਪੁਰ ਵੱਲੋਂ ਰੇਡ ਪਾਉਣ ਦੇ ਵਾਸਤੇ ਫਿਰ ਮੈਦਾਨ ਦੇ ਵਿੱਚ ਵਧਦਾ ਹੋਇਆ। ਆਓ ਅੱਗੇ ਵਧ ਕੇ ਕੀਤਾ ਹਮਲਾ। ਗੱਭਰੂ ਪੁੱਤ ਮਾਵਾਂ ਸ਼ੀਣੀਆਂ ਦੇ ਲੱਗਦਾ, ਕੋਈ ਨਹੀਂ ਕਿਸੇ ਤੋਂ ਘੱਟ ਦੇਖੋ, ਕਿਸੇ ਡੌਲੇ ਤੇ ਸ਼ੇਰ ਖਦਵਾ ਲਿਆ, ਕਿਸੇ ਪੱਟ ਤੇ ਪਵਾ ਲਿਆ ਸੱਪ ਦੇਖੋ। ਰੇਡਰ ਕਹਿੰਦੇ ਮੱਖੀ ਨਹੀਂ ਬਹਿਣ ਦੇਣੀ, ਜਾਫੀ ਕਹਿੰਦੇ ਦਿਖਾਵਾਂਗੇ ਡੱਕ ਦੇਖੋ। ਆਜੋ ਤੱਕੀਏ ਅੱਜ ਦੇ ਟੂਰਨਾਮੈਂਟ ਵਾਲਾ, ਕੌਣ ਜਿੱਤੂਗਾ ਸੋਨੇ ਰੰਗਾ ਕੱਪ ਦੇਖੋ, ਕੌਣ ਜਿੱਤੂਗਾ ਸੋਨੇ ਰੰਗਾ ਕੱਪ ਦੇਖੋ। ਲਓ ਇੰਤਜ਼ਾਰ ਕੀਤਾ ਜਾ ਰਿਹਾ ਧਾਲੀਵਾਲ ਦਾ ਬਾਨਾ ਕਬੱਡੀ ਦਾ ਤੋਹਫਾ ਖਿਡਾਰੀ ਇਸ ਸਮੇਂ ਰੇਡ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਧਦਾ ਹੋਇਆ ਨੌਜਵਾਨ। ਲਓ ਹੋਈ ਪਈ ਫਿਰ ਬੱਲੇ ਬੱਲੇ ਸੁਰਖਪੁਰੀਏ, ਚਾਰ ਨੌਜਵਾਨ ਨੇ, ਤਿਆਰ ਬਰ ਤਿਆਰ। ਹੁਣ ਦੇਖਦੇ ਵੀ ਕਮਾਲ ਦੀ ਖੇਡ ਚੱਲਦੀ ਹੋਈ ਔਰ ਬਲਵਾਨ ਸਿੰਘ ਔਰ ਦੂਸਰੇ ਪਾਸੇ ਜੋਧਾ ਫਿਰ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਬਾਨਾ ਧਾਲੀਵਾਲ ਆਪਣੀ ਟੀਮ ਦੇ ਵਾਸਤੇ ਜੋੜਦਾ ਹੈ। ਢੋਲੇ ਟੱਪੇ ਬਾਲੋ ਮਾਹੀਆ ਬੋਲੀਆਂ ਜੁਗਨੀ ਦੋਹੇ, ਤੂੰਬਾ ਢੱਡ ਸਰੰਗੀ ਚਿਮਟਾ ਢਮਕ ਤੇ ਢੋਲ ਲਗੋਜ਼ੇ, ਹਲਟ ਗੱਡੀਆਂ ਗਿੱਧਾ ਭੰਗੜਾ ਸੋਹਣਿਆ ਛਿੰਝ ਕਬੱਡੀ ਜੋ ਹੈ, ਤਸਵੀਰ ਇਹ ਪੰਜਾਬ ਮੇਰੇ ਦੀ ਸਦਾ ਵਿੜਕ ਮਨਾਂ ਨੂੰ ਮੋਹੇ। ਲਓ ਦੁੱਲੇ ਦੀ ਕਬੱਡੀ ਪਈ ਹੋਈ ਔਰ ਰਵੀ ਕੋਸ਼ਿਸ਼ ਕਰਦਾ ਹੈ। ਹੋ ਨਹੀਂ ਰੀਸ ਹੈ। ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ, ਜ਼ੋਰਦਾਰ ਤਾੜੀਆਂ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਲੰਬੜ ਫਿਰ ਵਧਦਾ ਹੋਇਆ। ਲੰਬੜ ਸਿੱਧਵਾਂ ਦੋਨਾਂ ਵਾਲਾ ਬਹੁਤ ਤੇਜ਼ ਖਿਡਾਰੀ, ਪੱਬਾਂ ਦਾ ਸ਼ੋਲਾ ਖਿਡਾਰੀ ਰੇਡ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਵਧਦਾ ਹੋਇਆ, ਜਿਹਨੂੰ ਸੁਖਵਿੰਦਰ ਬਿੱਟੂ ਵੱਲੋਂ, ਅਜੀਤ ਸਿੰਘ ਸਿੱਧੂ ਦੇ ਬੇਟੇ ਵੱਲੋਂ ਮਾਨ ਸਨਮਾਨ ਮੋਟਰਸਾਈਕਲ ਦੇ ਨਾਲ ਦਿੱਤਾ ਜਾਵੇਗਾ। ਆਹ ਨੌਜਵਾਨ ਹੈ। ਲਓ ਲੰਬੜ ਔਰ ਦੂਸਰੇ ਪਾਸੇ ਯਾਦਾ ਕੋਸ਼ਿਸ਼ ਕਰਦਾ ਹੋਇਆ, ਬਹੁਤ ਵਧੀਆ ਜੱਫਾ ਲਾਉਣ ਦੀ, ਲੰਬੀ ਭਾਜ ਹਰਦਾ ਪਿੱਛੇ। ਲਓ ਸੱਜੇ ਖੱਬੇ, ਨਹੀਂ ਰੀਸਾਂ ਹੁੰਦਾ ਹੋਇਆ ਕਮਾਲ, ਦੋ ਖਿਡਾਰੀਆਂ ਦੇ ਦਰਮਿਆਨ ਲੱਗ ਰਹੀ ਪੁਆਇੰਟ ਲੰਬੜ। ਸੁਰਿੰਦਰ ਸਿੰਘ ਸ਼ਿੰਦੇ ਉਹਨਾਂ ਵੱਲੋਂ ਜਾਫੀ ਦੇ ਵਾਸਤੇ ਸਿੱਧਵਾਂ ਦਾ ਜਿਹੜਾ ਵੀ ਜਾਫੀ ਜੱਫਾ ਲਾਊ, 100 ਰੁਪਈਆ ਡਿੰਪਲ ਜੀ ਉਹਨਾਂ ਵੱਲੋਂ, ਸੁਰਿੰਦਰ ਸ਼ਿੰਦਾ ਜੀ ਉਹਨਾਂ ਵੱਲੋਂ ਮਾਨ ਸਨਮਾਨ ਜਿਹੜਾ ਆਵੇਗਾ ਸਿੱਧਵਾਂ ਵਾਲਾ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਰਵੀ, ਰਵੀ ਫਿਰ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਰੇਡਰ ਦੇ ਹਿੱਸੇ ਦੇ ਵਿੱਚ ਦੇਖਦੇ ਵੀ ਇੱਕ ਹੋਰ ਨੰਬਰ ਜੁੜਦਾ ਹੋਇਆ। ਚੱਲ ਵੀ ਬਲਵਾਨ ਸਿਆਂ, ਪਾ ਫਿਰ ਅਗਲੀ ਕਬੱਡੀ ਨੌਜਵਾਨ ਬਾਨਾ ਧਾਲੀਵਾਲ ਦਾ। ਅਗਲੀ ਰੇਡ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਫਿਰ ਵਧਦਾ ਹੋਇਆ। ਵਾਹ, ਲਓ ਦੇਖਦੇ ਵੀ ਸੀਤਾ ਸੁਰਖਪੁਰੀਆ ਕੋਸ਼ਿਸ਼ ਕਰਦਾ ਹੋਇਆ ਡੱਕ ਰੇਡ ਦੀ। ਲਓ ਨਹੀਂ ਰੀਸਾਂ ਹੁੰਦਾ ਹੋਇਆ ਕਮਾਲ, ਵੱਜਦੀ ਕੈਂਚੀ, ਛਡਾਉਂਦਾ ਆਪਣੇ ਆਪ ਨੂੰ। ਹੋ ਪੁਆਇੰਟ ਜੁੜਦਾ ਹੋਇਆ ਦੇਖਦੇ ਵੀ ਸਿੱਧਵਾਂ ਦੀ ਟੀਮ ਦੇ ਹਿੱਸੇ। ਗੱਭਰੂ ਸ਼ੈਲ ਬਾਂਕੇ ਆ ਗਏ ਮੈਦਾਨ ਅੰਦਰ, ਦੇਖੋ ਜੋਸ਼ ਹੁੰਦਾ ਜਿਵੇਂ ਤੂਫਾਨ ਅੰਦਰ, ਜੁੱਸੇ ਗੁੰਦਵੇਂ ਲਿਸ਼ ਲਿਸ਼ ਕਰਨ ਪਿੰਡੇ, ਤਲਵਾਰ ਹੁੰਦੀ ਜਿਵੇਂ ਮਿਆਨ ਅੰਦਰ, ਚੜ੍ਹ ਤੱਕ ਕੇ ਅਸ਼ਿਸ਼ ਕਰੇ ਦੁਨੀਆ, ਗੁੱਡੀ ਚੜ੍ਹੀ ਅੱਜ ਅਸਮਾਨ ਅੰਦਰ, ਤੇਜ਼ ਤਰਾਰ ਗੱਭਰੂ ਵਾਰੀ ਮਾਂ ਸਦਕੇ ਤੀਰ ਕੱਸਿਆ ਜਿਵੇਂ ਕਮਾਨ। ਸਿੱਧਵਾਂ ਦੋਨਾਂ ਦੇ ਖੇਡ ਮੇਲੇ ਦੇ ਅੱਜ ਦੇਖਦੇ ਵੀ ਇਸ ਕੱਪ ਤੇ ਕੌਣ ਕਰੂ ਕਬਜ਼ਾ, ਬਿੜਕ ਦੇਖਿਆ ਜਾਵੇਗਾ ਸਾਰੇ ਜਹਾਨ ਅੰਦਰ। ਕਬੱਡੀ365.com ਦੇ ਥਰੂ ਦੁਨੀਆ ਦੇਖਦੀ ਹੋਈ ਵੀ ਕੌਣ ਅੱਜ ਦਾ ਜੇਤੂ ਬਣਦਾ ਹੈ, ਕਿਹੜਾ ਮੋਟਰਸਾਈਕਲਾਂ ਦਾ ਜੇਤੂ ਬਣਦਾ। ਲਓ ਬੱਲੇ ਬੱਲੇ ਹੋਈ ਪਈ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਵਾਸਤੇ ਲੰਬੜ ਫਿਰ ਵਧਦਾ ਹੋਇਆ। ਸੁਖਵਿੰਦਰ ਬਿੱਟੂ ਯੂਕੇ ਵੱਲੋਂ, ਅਜੀਤ ਸਿੰਘ ਸਿੱਧੂ ਦੇ ਪਰਿਵਾਰ ਵੱਲੋਂ ਮੋਟਰਸਾਈਕਲ ਦਿੱਤਾ ਜਾਵੇਗਾ। ਮਨਜਿੰਦਰ ਪਾਲੀ ਜੀ ਸੀਨੀਅਰ ਅਕਾਲੀ ਨੇਤਾ ਨੇ ਸਿੱਧਵਾਂ ਦੋਨਾਂ ਵਾਲੇ। ਮਹਾਨ ਕਬੱਡੀ ਖਿਡਾਰੀ ਸੁਖਵਿੰਦਰ ਨੇਕੀ ਜੀ, ਵੀਰਾ ਸਿੱਧਵਾਂ ਔਰ ਜੱਸਾ ਸਿੱਧਵਾਂ, ਸਾਡੇ ਦਲਵੀਰ ਕਲੱਚ ਪ੍ਰਧਾਨ ਜੀ, ਸੰਤ ਬਾਬਾ ਪੰਜਾਬ ਸਿੰਘ ਸਪੋਰਟਸ ਕਲੱਬ, ਸੰਦੀਪ ਬਾਬਾ ਤੇ ਹਰਪ੍ਰੀਤ ਲੰਬੜ, ਸਾਰੇ ਵੀਰਾਂ ਦਾ ਸਹਿਯੋਗ ਰਹਾ। ਬੱਲੇ ਬੱਲੇ ਹੋਈ ਪਈ। ਆਓ ਨਹੀਂ ਰੀਸਾਂ ਹੁੰਦਾ ਹੋਇਆ ਕਮਾਲ, ਮੈਦਾਨ ਦੇ ਹਰ ਦੋ ਪਾਸੇ ਵੱਡਾ ਹਵਾ ਹਵਾਈ ਹੁੰਦਾ ਹੋਇਆ ਪੁਆਇੰਟ।
ਕਹਿੰਦੇ ਵੀ ਲਾਈਨ ਟੱਚ ਹੋ ਗਈ ਇਧਰਲੇ ਪਾਸੇ। ਦੇਖਦੇ ਵੀ ਸ਼ਾਮਾ ਚਿੱਟੀ ਵਾਲਾ, ਬਹੁਤ ਸੁਲਝੇ ਹੋਏ ਅਫੀਸ਼ੀਅਲ, ਸੁਲਝੇ ਹੋਏ ਰੈਫਰੀ ਨੇ। ਔਰ ਮੈਦਾਨ ਦੇ ਵਿੱਚ ਦੇਖਦੇ ਵੀ ਅਗਲੀ ਕਬੱਡੀ ਪਾਉਣ ਦੇ ਵਾਸਤੇ ਨੇਕਾ ਕਾਂਜਲੀ ਵਾਲਾ। ਫਿਰ ਮੈਦਾਨ ਦੇ ਵਿੱਚ ਵਧਦਾ ਹੋਇਆ ਨੌਜਵਾਨ, ਬਹੁਤ ਸ਼ਾਨਦਾਰ ਅੰਦਾਜ਼ ਦੇ ਵਿੱਚ। ਕਲਗੀਆਂ ਵਾਲਿਆ ਅਨੰਦਪੁਰ ਛੱਡ ਦਿੱਤਾ ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਬੜਾ ਖੂਨ ਡੋਲ੍ਹਿਆ ਕੌਮ ਲਈ ਥੋੜ੍ਹਾ ਕਿਸੇ ਪਾਸੇ, ਕਿਸੇ ਪਾਸੇ, ਚਾਰੇ ਲਾਲ ਵਤਨਾਂ ਲਈ ਵਾਰ ਦਿੱਤੇ ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ, ਛੀ ਵਾੜੇ ਕੰਢਿਆਂ ਤੇ ਆਣ ਸੁੱਤ ਕਲਗੀ ਕਿਸੇ ਪਾਸੇ, ਤੋੜਾ ਕਿਸੇ ਪਾਸੇ। ਲਓ ਅਮਨ ਥਿਗਲੀ ਵਾਲਾ ਬਹੁਤ ਵਧੀਆ ਟੌਪ ਦਾ ਜੱਫਾ ਲਾਉਂਦਾ ਹੋਇਆ, ਉਮਰਾ ਨੰਗਲ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਰਿਹਾ ਨੌਜਵਾਨ ਅਮਨ ਥਿਗਲੀ ਵਾਲਾ। ਉਮਰਾ ਨੰਗਲ ਦਾ ਕਬੱਡੀ ਕੱਪ 17 ਤਰੀਕ ਨੂੰ ਹੋਵੇਗਾ, ਜਿੱਥੇ ਭੰਡਾਲ ਦੋਨੇ ਦਾ ਸੁੱਖਾ ਵੀ ਖੇਡੇਗਾ। ਆਪਰੇਸ਼ਨ ਕਰਾਉਣ ਤੋਂ ਬਾਅਦ ਪਹਿਲਾ ਮੈਚ ਹੋਵੇਗਾ 17 ਦਸੰਬਰ 2013, ਉਮਰਾ ਨੰਗਲ ਦਾ। ਆਪ ਸਭ ਨੂੰ ਸੱਦਾ ਹੈ, ਭੰਡਾਲ ਦੋਨੇ ਦਾ ਸੁੱਖਾ ਮੀਰੀ ਪੀਰੀ ਦੀ ਖੇਡ ਕਲੱਬ ਦੇ ਵਾਸਤੇ ਖੇਡੇਗਾ। ਇੰਤਜ਼ਾਰ ਖਤਮ ਹੋਵੇਗਾ। ਲਓ ਇਧਰਲੇ ਪਾਸੇ ਅਗਲੀ ਕਬੱਡੀ ਬਾਨੇ ਦੀ ਪਈ ਹੋਈ, ਹੁਣ ਹੁੰਦਾ ਹੋਇਆ ਕਮਾਲ। ਔਰ ਦੂਸਰੇ ਪਾਸੇ ਦੇਖਦੇ ਵੀ ਯਾਦਾ ਫਿਰ ਕੋਸ਼ਿਸ਼ ਕਰਦਾ ਹੋਇਆ, ਦੇਖਦੇ ਵੀ ਬੱਗਿਆਂ ਦੇ ਮੰਗੀ ਵਾਂਗੂ ਹੁਣ ਨੌਜਵਾਨ ਨੇ ਉਹ ਦਾਅ ਦਾ ਇਸਤੇਮਾਲ ਕੀਤਾ ਹੋਇਆ, ਬਾਨਾ ਛੁਡਾਉਣ ਦੀ ਕੋਸ਼ਿਸ਼ ਕਰਦਾ ਹੋਇਆ, ਕਮਾਲ ਹੁੰਦਾ ਹੋਇਆ। ਲਓ ਕਬੱਡੀ, ਕਬੱਡੀ ਦਾ ਆਲਾਪ ਛਿੜਿਆ ਹੋਇਆ ਤੇ ਪੁਆਇੰਟ। ਭੰਗੜੇ ਪੈਂਦੇ ਹੋਏ ਮਨਿੰਦਰ ਸਿੰਘ ਸਰਪੰਚ ਸੁਰਖਪੁਰ ਅਕਬਰਪੁਰ, 1100 ਰੁਪਏ ਦੇ ਨਾਲ ਮਾਨ ਸਨਮਾਨ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਸੁਰਖਪੁਰ ਵੱਲੋਂ, ਮਨਜਿੰਦਰ ਹੋਣਾਂ ਵੱਲੋਂ 1100 ਰੁਪਏ ਯਾਦੇ ਦੇ ਵਾਸਤੇ ਮਾਨ ਸਨਮਾਨ। ਸ਼ਿੰਦੇ ਵੱਲੋਂ, ਡਿੰਪਲ ਜੀ ਹੋਣਾਂ ਵੱਲੋਂ ਦੋਵੇਂ ਸਾਈਡਾਂ ਦੇ ਜਾਫੀਆਂ ਦੇ ਵਾਸਤੇ 100-100 ਰੁਪਏ ਦਾ ਮਾਨ ਸਨਮਾਨ। ਲਓ ਦੁੱਲੇ ਦੀ ਕਬੱਡੀ ਤੇ ਅਮਨ ਥਿਗਲੀ ਵਾਲਾ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ। ਇੱਕ ਪਾਸੇ ਦੁਨੀਆ ਦਾ ਵੱਡਾ ਤਜਰਬਾ, ਦੂਜੇ ਪਾਸੇ ਬੱਲੇ ਬੱਲੇ। ਆਓ ਹੁਣ ਦੇਖਦੇ ਵੀ ਕਮਾਲ ਹੁੰਦਾ ਹੋਇਆ, ਨਹੀਂ ਰੀਸਾਂ, ਦੋ ਖਿਡਾਰੀ ਗੁੱਥਮ ਗੁੱਥਾ ਹੁੰਦੇ ਹੋਏ, ਕਮਾਲ ਹੋਇਆ ਪਿਆ, ਡੱਕ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਲਓ ਕਬੱਡੀ, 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 ਕਬੱਡੀ ਦਾ ਆਲਾਪ ਛਿੜਿਆ ਹੋਇਆ, ਬਹੁਤ ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ, ਪੁਆਇੰਟ। ਆ ਵੀਰ ਜੀ, ਗਰਾਊਂਡ ਕਲੀਅਰ ਕਰੋ ਮਿਹਰਬਾਨੀ ਕਰਕੇ। ਜੱਗੇ ਸਿੱਧਵਾਂ ਵੱਲੋਂ ਅਮਨ ਦੇ ਵਾਸਤੇ 500 ਰੁਪਏ ਦਾ ਮਾਨ ਸਨਮਾਨ। ਏਕਮ ਥਿਗਲੀ ਵੱਲੋਂ ਅਮਨ ਦੇ ਵਾਸਤੇ 100 ਰੁਪਏ ਦਾ ਮਾਨ ਸਨਮਾਨ। ਸਕੋਰਰ ਨੂੰ ਫੜਾ, ਫੜ ਵੀ ਨੌਜਵਾਨਾ, ਅਮਨ ਦੇ ਵਾਸਤੇ 100 ਰੁਪਏ। ਲੱਖਾ ਕੈਨੇਡਾ ਤੇ ਇਕਬਾਲ USA ਵੱਲੋਂ ਅਮਨ ਦੇ ਵਾਸਤੇ 100-100 ਰੁਪਏ ਦਾ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਇਕਬਾਲ USA, Lakha Sidhwan ਵੱਲੋਂ। ਸਾਬੀ UK ਵੱਲੋਂ, ਸਾਬੀ UK ਵੱਲੋਂ ਲੰਬੜ ਲਈ 500 ਰੁਪਇਆ। ਸਾਬੀ UK ਵੱਲੋਂ ਲੰਬੜ ਦੇ ਵਾਸਤੇ 500 ਰੁਪਏ ਦਾ ਮਾਨ ਸਨਮਾਨ। ਲਓ ਇਧਰਲੇ ਪਾਸੇ ਅਗਲੀ ਕਬੱਡੀ ਪਾਉਣ ਦੇ ਵਾਸਤੇ ਨੇਕਾ, ਫਿਰ ਮੈਦਾਨ ਦੇ ਵਿੱਚ ਵਧਦਾ ਹੋਇਆ ਨੌਜਵਾਨ ਕਾਂਜਲੀ ਵਾਲਾ। ਇਸ ਸਮੇਂ ਹਮਲਾ ਬੋਲਿਆ ਹੋਇਆ ਇਸ ਖਿਡਾਰੀ ਦਾ, ਬਹੁਤ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ, ਸਾਨ੍ਹਾਂ ਦਾ ਭੇੜ ਹੁੰਦਾ ਹੋਇਆ। ਲਓ ਨਹੀਂ ਰੀਸਾਂ, ਬਹੁਤ ਵਧੀਆ ਅੰਦਾਜ਼ ਦੇ ਵਿੱਚ ਭੱਜਿਆ ਜਾਂਦਾ।
ਪਰਮਜੀਤ ਸਿੰਘ USA ਵੱਲੋਂ ਲੰਬੜ ਨੂੰ 500 ਜੀ।
ਸਰਪੰਚ ਸਿੰਘ ਨੰਬਰਦਾਰ ਵੱਲੋਂ 500 ਲੰਬੜ ਨੂੰ ਜੀ।
ਜੋਗਿੰਦਰ ਪੱਪੀ ਉਹਨਾਂ ਵੱਲੋਂ ਯੂਕੇ ਤੋਂ 100 ਰੁਪਇਆ ਲੰਬੜ ਦੇ ਲਈ। ਮੈਂ ਆਪਣੇ ਵੱਲੋਂ ਜੋਗਿੰਦਰ ਪੱਪੀ ਦਾ ਧੰਨਵਾਦ ਕਰਦਾ ਕਿ ਵੱਡਾ ਮਾਨ ਸਨਮਾਨ ਦਿੰਦੇ ਹੋਏ। ਜੋਗਿੰਦਰ ਪੱਪੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਹਰਦੀਪ ਦੇ ਪਿਤਾ ਜੀ।
ਸਰਪੰਚ ਸਾਹਿਬ ਸੁਖਵਿੰਦਰ ਸਿੰਘ ਨੇਕੀ ਵੱਲੋਂ ਲੰਬੜ ਨੂੰ 500 ਜੀ।
ਲਓ ਇਧਰਲੇ ਪਾਸੇ ਦੇਖਦੇ ਵੀ ਯੋਧਾ ਯਾਦਾ ਯਾਦਾ ਸਾਰੀ ਕੋਸ਼ਿਸ਼ ਕਰਦਾ ਹੋਇਆ ਤੇ ਬਾਨਾ ਧਾਲੀਵਾਲ ਫਿਰ ਭੱਜਿਆ ਜਾਂਦਾ। ਪੁਆਇੰਟ ਦਾ ਵਾਧਾ ਕਰਦਾ ਆਪਣੀ ਟੀਮ ਦੇ ਵਾਸਤੇ ਮੈਦਾਨ ਦੇ ਅੰਦਰ ਦੇਖਦੇ ਵੀ ਬਲਵਾਨ ਸਿੰਘ ਬਾਨਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਸੁਰਖਪੁਰੀਆ ਦੁੱਲਾ। ਲੋਹੇ ਜਿਹੇ ਪੱਟ ਹੋਣ ਮਾਰ ਮਾਰ ਥਾਪੀਆਂ, ਛਾਤੀਆਂ ਨਾ ਜਾਣ ਜਦੋਂ ਗਜਾਂ ਵਿੱਚ ਨਾਪੀਆਂ। ਲਾਲੀ ਪੈਂਦੀ ਪਿੰਡਿਆਂ ਤੇ ਗਿੱਠ ਗਿੱਠ ਚਾੜ੍ਹਨੀ, ਹਾਰਿਆਂ ਚੋਂ ਲੱਥਦੀ ਨਹੀਂ ਦੁੱਧ ਵਾਲੀ ਕਾੜ੍ਹਨੀ। ਇਹ ਤਾਂ ਖਾ ਕੇ ਖੁਰਾਕਾਂ ਸਰੀਰ ਪੈਂਦਾ ਪਾਲਣਾ, ਸੌਖੀ ਨਹੀਂ ਕਬੱਡੀ ਖੇਡਣੀ, ਘੱਲਣੀ ਪੈਂਦੀ ਬੜੀ ਗੱਲ। ਭੱਜਿਆ ਜਾਂਦਾ ਮੈਦਾਨ ਦੇ ਵਿੱਚ ਸੁਰਖਪੁਰੀਆ। ਲਓ ਦੁਨੀਆ ਦਾ ਮਹਾਨ ਖਿਡਾਰੀ, ਦੁਨੀਆ ਦਾ ਟਾਪਰ ਖਿਡਾਰੀ, ਲੰਮਾ ਸਮਾਂ ਕਬੱਡੀ ਦਾ ਸਚਿਨ ਤੇਂਦੁਲਕਰ। ਦੁੱਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਦੇਖਦੇ ਵੀ ਬਾਬੇ ਦੀ ਮੈਦਾਨ ਦੇ ਵਿੱਚ ਪਈ ਹੋਈ, ਬਾਬੇ ਨੂੰ ਵੀ ਮੋਟਰਸਾਈਕਲ ਦਾ ਸਨਮਾਨ ਦਿੱਤਾ ਜਾਵੇਗਾ। ਲਓ ਇਧਰ ਪਾਸੇ ਯੋਧਾ ਕੋਸ਼ਿਸ਼ ਕਰਦਾ ਟੱਕਰ ਦੀ, ਹਰਦਾ ਕਦੇ ਸੱਜੇ ਕਦੇ ਖੱਬੇ, ਨਹੀਂ ਰੀਸਾਂ ਹੁੰਦਾ ਹੋਇਆ ਕਮਾਲ। ਲਓ ਬੱਲੇ ਬੱਲੇ ਹੋਈ ਪਈ, ਆਓ ਗਿੱਟਾ ਚੁੱਕਿਆ ਜਾ ਰਿਹਾ ਮੈਦਾਨ ਦੇ ਵਿੱਚ, ਲੱਕ ਲਪੇਟਾ, ਪੁਆਇੰਟ, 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 ਪੁਆਇੰਟ ਸੁਰਖਪੁਰ ਦੇ ਹਿੱਸੇ ਜੁੜਦਾ ਹੋਇਆ। ਕਿਸੇ ਦੀ ਡਾਸ ਤੇ ਕਿਸੇ ਦੀ ਭਾਜ ਮੈਦਾਨਾਂ ਦੇ ਵਿੱਚ ਮਸ਼ਹੂਰ। ਲਓ ਨੇਕਾ ਕਾਂਜਲੀ ਵਾਲਾ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਫਿਰ ਵਧਦਾ ਹੋਇਆ ਖਿਡਾਰੀ। ਕੌਣ ਜੱਫਾ ਲਾਵੇਗਾ ਇਧਰਲੇ ਪਾਸੇ? ਅੱਗੇ ਵਧ ਕੇ ਬਹੁਤ ਵਧੀਆ ਟੱਕਰ ਦੀ ਕੋਸ਼ਿਸ਼ ਕੀਤੀ ਜਾ ਰਹੀ। ਲਓ ਫੜਿਆ ਗਿਆ, ਦੇਖਦੇ ਵੀ ਇਧਰਲੇ ਪਾਸੇ ਸੀਤਲ ਸਿੰਘ ਮੋਨੀ, ਬਹੁਤ ਵਧੀਆ ਕਬੱਡੀ ਦਾ ਖਿਡਾਰੀ। ਦਲਵੀਰ ਸ਼ਿੰਦਾ ਵੱਲੋਂ, ਦਲਵੀਰ ਸ਼ਿੰਦੇ ਭੰਡਾਲ ਵੱਲੋਂ ਸੁਰਖਪੁਰੀਏ ਦੁੱਲੇ ਦੇ ਵਾਸਤੇ 100 ਰੁਪਏ ਦਾ ਮਾਨ ਸਨਮਾਨ। ਆ ਲਾ ਵਿੱਚ ਨੇ ਉਹ, ਮਿਹਰਬਾਨੀ ਕਰਕੇ ਥੋੜਾ। ਲਓ ਸੈਕੰਡ ਹਾਫ ਦੀ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋਣ ਜਾ ਰਹੀ ਹੈ। ਅਗਲੀ ਕਬੱਡੀ ਗੁਰਦੇਵ ਸਿੰਘ ਢਿੱਲੋਂ ਵੱਲੋਂ ਅਮਨ ਥਿਗਲੀ, ਜਿਹਨੇ ਜੱਫੇ ਲਾਵੇਗਾ ਉਹਨੇ 5-500 ਦਿੱਤੇ ਜਾਣਗੇ। ਗੁਰਦੇਵ ਸਿੰਘ ਜੀ ਢਿੱਲੋਂ ਅਮਨ ਥਿਗਲੀ ਵਾਲਾ, ਜਿਹਨੇ ਜੱਫੇ ਲਾਵੇਗਾ ਉਹਨੇ 5-500 ਦਿੱਤੇ ਜਾਣਗੇ। ਲਓ ਦੁੱਲੇ ਦੀ ਫਿਰ ਕਬੱਡੀ ਪਈ ਹੋਈ ਮੈਦਾਨ ਦੇ ਵਿੱਚ। ਇੱਕ ਪਾਸੇ ਦੇਖਦੇ ਵੀ ਸਾਬੀ, ਨਾਲ ਚੰਨਾ, ਨਾਲ ਰਵੀ, ਨਾਲ ਅਮਨ ਥਿਗਲੀ ਵਾਲਾ, ਚਾਰ ਨੌਜਵਾਨ ਬਿਹਤਰੀਨ ਜਾਫੀ ਨੇ। ਲਓ ਚੰਨਾ ਭੇਟਾਂ ਵਾਲਾ ਕੋਸ਼ਿਸ਼ ਕਰਦਾ ਸਾਡਾ ਕਰਨ ਦੀ, ਫੜਦਾ ਗੁੱਟ, ਬੱਲੇ ਬੱਲੇ ਬੱਲੇ, ਬਾਲ ਉਖੜਦੇ ਪੈਰ ਦੇ, ਪੁਆਇੰਟ ਸੁਰਖਪੁਰੀਏ ਦੁੱਲੇ ਦੇ ਹਿੱਸੇ ਜੁੜਦਾ ਹੋਇਆ। ਇੱਕ ਹੋਰ ਨੰਬਰ ਦੇਖਦੇ ਵੀ ਮੈਦਾਨ ਦੇ ਵਿੱਚ ਕਿ ਨਹੀਂ ਪੈਂਦਾ ਮੁੱਲ ਕਾਰਤੂਸ ਚੱਲੇ ਦਾ, ਕਬੱਡੀ ਲੱਖ ਲੱਖ ਦੀ, ਜੱਫਾ ਕੱਲੇ ਕੱਲੇ ਦਾ। ਬਲਦੇਵ ਸਿੰਘ ਦੇਬੀ ਜੀ, ਸਰਪੰਚ ਸਾਹਿਬ ਖੁਸਰੋਪੁਰ, ਦੁੱਲੇ ਦੇ ਵਾਸਤੇ ਜੋ ਹੈ ਉਹ 1000 ਰੁਪਈਆ ਭੇਜਦੇ ਬਾਜ ਵਿਰਕ ਉਹਨਾਂ ਦੇ ਨਾਲ, ਜਿਨ੍ਹਾਂ ਦੀ ਬੜੀ ਕਰੀਬੀ ਰਿਸ਼ਤੇਦਾਰੀ ਹੈ। ਸਾਡੇ ਬਲਦੇਵ ਸਿੰਘ ਜੀ ਦੇਬੀ ਮਾਨ ਸਨਮਾਨ ਸੁਰਖਪੁਰੀਏ ਦੁੱਲੇ ਨੂੰ ਭੇਜਦੇ ਹੋਏ 1000 ਰੁਪਏ ਦਾ। ਬਲਦੇਵ ਸਿੰਘ ਦੇਬੀ ਜੀ, ਸਰਪੰਚ ਖੁਸਰੋਪੁਰ, ਸੁਰਖਪੁਰੀਏ ਦੁੱਲੇ ਨੂੰ 1000 ਰੁਪਈਆ ਭੇਜਦੇ ਹੋਏ ਬਹੁਤ ਬਹੁਤ ਧੰਨਵਾਦ ਹੈ ਸਾਡੇ ਬਲਦੇਵ ਸਿੰਘ ਜੀ ਉਹਨਾਂ ਦਾ। ਬਾਜ ਵਿਰਕ ਸੈਫਲਾਬਾਦ ਵਾਲਿਆਂ ਦੇ ਨਾਲ ਬੜੀ ਕਰੀਬ ਦੀ ਰਿਸ਼ਤੇਦਾਰੀ। ਲਓ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਦੇਖ ਲਓ ਵੀ ਇਸ ਸਮੇਂ ਮੈਦਾਨ ਦੇ ਵਿੱਚ ਹਲਕਾ ਜਿਹਾ ਝੁਕਿਆ ਹੋਇਆ ਨੌਜਵਾਨ ਰੇਡ ਪਾਉਣ ਦੇ ਵਾਸਤੇ ਨੇਕਾ ਕਾਂਜਲੀ ਵਾਲਾ। ਬੱਲੇ ਬੱਲੇ, ਨਹੀਂ ਰੀਸਾਂ ਹੁੰਦੀ ਹੋਈ ਕਮਾਲ। ਲਓ ਰਵੀ ਕੋਸ਼ਿਸ਼ ਕਰਦਾ ਹੋਇਆ, ਜਿਹਨੂੰ ਅਗਲੇ ਸਾਲ ਬੁਲਟ ਮੋਟਰਸਾਈਕਲ ਦਿੱਤਾ ਜਾਵੇਗਾ। ਔਰ ਇਸ ਸਮੇਂ ਦੇਖਦੇ ਵੀ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਲਓ ਗੁੱਟ ਫੜਿਆ ਗਿਆ, ਗੁੱਟ ਨੂੰ ਕੈਂਚੀ ਵੱਜੀ ਹੋਈ। ਸਮਾਂ ਦਾ ਹੋਇਆ ਬੱਲੇ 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 ਬੱਲੇ। ਲਓ ਕਬੱਡੀ, ਕਬੱਡੀ ਦਾ ਲਾਭ ਛਿੜਿਆ ਹੋਇਆ ਤੇ ਕਮਾਲ ਹੁੰਦਾ ਹੋਇਆ ਪੁਆਇੰਟ ਰਵੀ, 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 ਰਵੀ ਦੇ ਹਿੱਸੇ ਨੰਬਰ ਜੁੜ ਗਿਆ ਜੀ। ਸਿੱਧਵਾਂ ਦੋਨਾਂ ਦੇ ਹਿੱਸੇ ਨੰਬਰ ਜੁੜ ਗਿਆ ਹੈ। ਜੱਗਾ USA ਵੱਲੋਂ ਮਾਨ ਸਨਮਾਨ ਇਸ ਖਿਡਾਰੀ ਦਾ, ਵੱਡੇ ਮਾਨ ਸਨਮਾਨ ਕੀਤੇ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ।
ਜੱਗੇ।
ਅਗਲੀ ਮੈਦਾਨ ਦੇ ਵਿੱਚ ਪਾਉਂਦਾ ਹੋਇਆ।
ਜੱਗੇ, ਤੇਰੇ ਮੋਟਰਸਾਈਕਲ ਦਾ ਮੁੱਲ ਪੈ ਰਿਹਾ ਈ ਓ। ਰਵੀ ਨੇ 500 ਰੁਪਈਆ।
ਮੈਦਾਨ ਦੇ ਵਿੱਚ ਦੇਖਦੇ ਪਈ ਬਲਵੰਤ ਸਿੰਘ ਬਾਨੇ ਜੀ।
ਜਥੇਦਾਰ ਸਾਹਿਬ।
ਮਹਾਨ ਕਬੱਡੀ ਖਿਡਾਰੀ ਅਮਰੀਕ ਲੱਡੂ ਤੇ ਹਰਜਿੰਦਰ ਲਾਲੀ ਐਡਵੋਕੇਟ ਦੀ ਯਾਦ ਦੇ ਵਿੱਚ ਅੱਜ ਦਾ ਹੋ ਰਿਹਾ ਇਹ ਟੂਰਨਾਮੈਂਟ। ਆਪਾਂ ਇਸ ਮੈਦਾਨ ਦੇ ਅੰਦਰ ਤੱਕ ਰਹੇ ਹਾਂ। ਲਓ ਬੱਲੇ ਬੱਲੇ ਹੋਈ ਪਈ। ਇਸ ਸਮੇਂ ਯੋਧਾ ਕੋਸ਼ਿਸ਼ ਕਰਦਾ ਹੋਇਆ, ਬਹੁਤ ਯਾਦਗਾਰ ਜੱਫਾ ਲਾਉਣ ਦੀ ਮੈਦਾਨ ਦੇ ਵਿੱਚ ਵੇਖਦੇ ਪਏ। ਪਾਉਣ ਦਾ ਵਾਅਦਾ ਕਰਦਾ ਹੋਇਆ ਨੌਜਵਾਨ ਯੋਧਾ ਮੈਦਾਨ ਦੇ ਵਿੱਚ, ਯੋਧਾ ਖਿਡਾਰੀ। ਮੇਜਰ ਸਿੰਘ ਦੇ ਦੋ ਬੇਟੇ ਕਬੱਡੀ ਖੇਡਦੇ, ਤਿੰਨ ਖੇਡਦੇ ਨੇ, ਬਿੱਲਾ ਖੇਡਦਾ, ਜੋਧਾ ਖੇਡਦਾ, ਯਾਦਾ ਖੇਡਦਾ। ਤਿੰਨ ਭਰਾ ਕਬੱਡੀ ਖੇਡਦੇ, ਤਿੰਨ ਵੀਰ ਦੇਈਂ ਵੇ ਰੱਬਾ, ਇੰਦਰ, ਸੁੰਦਰ ਤੇ ਹਰਨਾਮਾ। ਜੇ ਸਿੱਧਵਾਂ ਦੇ ਜੱਸੇ ਦੇ ਗੋਡੇ ਦਾ ਆਪਰੇਸ਼ਨ ਨਾ ਹੋਇਆ ਹੁੰਦਾ, ਸਰਦਾਰ ਸੰਤੋਖ ਸਿੰਘ ਲੰਬੜਦਾਰ ਦੇ ਬੇਟੇ ਦਾ, ਮਾਂ ਸਿਮਰਨਜੀਤ ਕੌਰ ਦੇ ਬੇਟੇ ਦੇ ਗੋਡੇ ਦਾ ਆਪਰੇਸ਼ਨ ਨਾ ਹੋਇਆ ਹੁੰਦਾ ਤੇ ਇਸ ਮੈਚ ਦੇ ਵਿੱਚ ਖੇਡ ਕੇ ਬੱਲੇ ਬੱਲੇ ਕਰਾਉਣੀ ਸੀਗੀ। ਇੱਕ ਪਾਸੇ ਦੁੱਲੇ ਦੀਆਂ ਕਬੱਡੀਆਂ ਔਰ ਦੂਸਰੇ ਪਾਸੇ ਸਿੱਧਵਾਂ ਦੇ ਜੱਸੇ ਦੀਆਂ ਕਬੱਡੀਆਂ ਹੋਣੀਆਂ ਸਨ। ਆਓ, ਆਉਣ ਵਾਲੇ ਸਮਿਆਂ ਦੇ ਵਿੱਚ ਜੱਸਾ ਵੀ ਸਿਹਤਯਾਬ ਹੋ ਕੇ ਦੁਨੀਆ ਦੇ ਖੇਡ ਮੈਦਾਨਾਂ ਦਾ ਸ਼ਿੰਗਾਰ ਬਣੇਗਾ। ਲਓ ਅਗਲੀ ਕਬੱਡੀ ਲੰਬੜ ਦੀ। ਲੱਖਾ UK ਤੋਂ 500 ਰੁਪਈਆ ਰਵੀ ਦੇ ਵਾਸਤੇ ਮਾਨ ਸਨਮਾਨ ਭੇਜਦੇ ਹੋਏ। ਲੱਖਾ ਜੀ ਇੰਗਲੈਂਡ ਤੋਂ ਰਵੀ ਦੇ ਵਾਸਤੇ 500। ਲਓ ਸੀਤਾ ਕੋਸ਼ਿਸ਼ ਕਰਦਾ ਹੋਇਆ, ਬਹੁਤ ਵਧੀਆ ਜੱਫਾ ਲਾਉਣ ਦੀ ਮੈਦਾਨ ਦੇ ਅੰਦਰ ਸੀਤਾ ਸੁਰਖਪੁਰੀਆ, ਬਹੁਤ ਵਧੀਆ ਮਹਾਨ ਕਬੱਡੀ ਖਿਡਾਰੀ, ਕੀਪੇ ਦਾ ਵੀਰ, ਸੇਵਾ ਸਿੰਘ ਦੇ ਦੋ ਪੁੱਤਰ ਕਬੱਡੀ ਖੇਡਦੇ। ਲਓ ਇਸ ਸਮੇਂ ਸੀਪਾ ਬਹੁਤ ਵਧੀਆ ਜੱਫਾ ਲਾ ਕੇ ਪੁਆਇੰਟ ਸੁਰਖਪੁਰ ਦੇ ਵਾਸਤੇ ਜੋੜਦਾ ਹੋਇਆ। ਜਿਹੜਾ ਤੀਰ ਨਿਸ਼ਾਨਿਓਂ ਖੁੰਝ ਜਾਏ, ਉਹ ਕਾਹਦਾ ਹਥਿਆਰ? ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰ ਜਾਏ ਵਾਰ। ਲਓ ਵਾਰ ਕੀਤਾ ਹੋਇਆ ਇਸ ਖਿਡਾਰੀ ਦਾ। ਰੇਡ ਪਾਉਣ ਦੇ ਵਾਸਤੇ ਨੇਕਾ ਮੈਦਾਨ ਦੇ ਵਿੱਚ ਵਧਦਾ ਹੋਇਆ ਕਾਂਜਲੀ ਵਾਲਾ। ਫਾਈਨਲ ਮੈਚ ਬਾਰੇ ਲੱਖਾ ਸਿੱਧਵਾਂ ਦਾ ਕੈਨੇਡਾ ਦੇ ਵਿੱਚ ਬੈਠ ਕੇ ਜਾ ਕੇ ਜੋ ਹੈ ਦੁਨੀਆ ਦੇ ਖੂਬਸੂਰਤ ਦੇਸ਼ ਦੇ ਵਿੱਚ ਲਿਖੇਗਾ ਵੀ ਜਿਹੜਾ ਸਾਡੇ ਪਿੰਡ ਫਾਈਨਲ ਮੈਚ ਹੋਇਆ ਸੀਗਾ, ਸੁਰਖਪੁਰ ਤੇ ਸਿੱਧਵਾਂ ਦੋਨਾਂ ਦਾ ਬੜੇ ਯਾਦਗਾਰੀ ਖਿਡਾਰੀ ਖੇਡੇ ਸਨ। ਇਹ ਯਾਦ ਭਰੀ ਪਲ ਜੋ ਹੈ ਬਣਨਗੇ ਆਉਣ ਵਾਲੇ ਸਮਿਆਂ ਦੇ ਵਿੱਚ ਔਰ ਗੀਤ ਦੇ ਵਿੱਚ ਲੱਖਾ ਸਿੱਧਵਾਂ ਵਾਲਾ ਜ਼ਰੂਰ ਵਰਣਨ ਕਰੇਗਾ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਬਲਵਾਨ ਸਿੰਘ ਬਾਨੇ ਦੀ। ਬੱਬਰ ਸ਼ੇਰਾਂ ਵਰਗਾ ਜਿਗਰਾ ਹੈ, ਇਸੇ ਕਰਕੇ ਦਿਲ ਦੇ ਉੱਪਰ ਬੱਬਰ ਸ਼ੇਰ ਬਣਵਾਇਆ ਹੋਇਆ ਇਸ ਨੌਜਵਾਨ ਨੇ, ਖਣਵਾਇਆ ਹੋਇਆ ਸ਼ੌਕ ਇਹਨਾਂ ਨੌਜਵਾਨਾਂ ਦਾ। ਲਓ ਮੈਦਾਨ ਦੇ ਵਿੱਚ ਪਈ ਹੋਈ ਬਾਨੇ ਦੀ ਕਬੱਡੀ ਦੇ ਉੱਪਰ ਦੇਖਦੇ ਵੀ ਯਾਦਾ ਕੋਸ਼ਿਸ਼ ਕਰਦਾ ਟੱਕਰਨ ਦੀ, ਜੋ ਬੱਦੋਵਾਲ ਦੇ ਕਬੱਡੀ ਕੱਪ ਦੇ ਵਿੱਚ ਬੈਸਟ ਰਿਹਾ ਸੀਗਾ 75 ਕਿਲੋ ਦੇ ਮੈਚਾਂ ਦੇ ਵਿੱਚ। ਹੁਣ ਹੋਈ ਪਈ ਬੱਲੇ ਬੱਲੇ।